ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਡੈਮੋਕ੍ਰੇਸੀ ਦੀ ਅਤੇ ਲੋਕ ਸਭਾ ਚੋਣਾਂ 2024 ਦੀ। ਆਪਣੇ ਦੇਸ਼ ਦੇ ਵਿੱਚ ਕੀ ਚੱਲ ਰਿਹਾ ਹੈ, ਉਹ ਫੈਕਟ ਤੁਹਾਡੇ ਸਾਹਮਣੇ ਰੱਖਾਂਗਾ, ਤਾਂ ਜੋ ਤੁਸੀਂ ਖੁਦ ਦੇਖ ਸਕੋ ਕਿ ਲੋਕਤੰਤਰ ਕਿਸ ਤਰ੍ਹਾਂ ਫਾਸੀਵਾਦ ਵੱਲ ਜਾ ਰਿਹਾ, dictatorship ਵੱਲ ਆਪਾਂ ਵਧ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਮੀਡੀਆ ਦੀ, ਜੋ ਕਿ ਲੋਕਤੰਤਰ ਦਾ ਚੌਥਾ ਸਭ ਤੋਂ ਵੱਡਾ ਪਿੱਲਰ ਹੁੰਦਾ ਹੈ। ਜੇ ਬਾਕੀ ਤਿੰਨ ਧਿਰਾਂ ਗਲਤੀ ਕਰਦੀਆਂ ਤਾਂ ਉਸ ਦਾ ਕੰਮ ਹੁੰਦਾ ਮੀਡੀਆ ਦਾ ਕਿ ਸੱਚਾਈ ਲੋਕਾਂ ਸਾਹਮਣੇ ਰੱਖੇ। ਪਰੰਤੂ ਅੱਜ ਕੱਲ੍ਹ ਕੀ ਹੋ ਰਿਹਾ? ਮੀਡੀਆ ਇੱਕ ਵਿਅਕਤੀ ਵਿਸ਼ੇਸ਼ ਜਾਂ ਇੱਕ ਪਾਰਟੀ ਵਿਸ਼ੇਸ਼ ਤੇ ਕੇਂਦਰਿਤ ਹੋ ਗਿਆ, ਜੋ ਕਿ ਲੋਕਤੰਤਰ ਲਈ ਇੱਕ ਵੱਡਾ ਖਤਰਾ ਹੈ। manipur ਦੇ ਵਿੱਚ ਹਿੰਸਾ ਚੱਲ ਰਹੀ ਹੈ ਪਿਛਲੇ 1 ਸਾਲ ਤੋਂ, ਪਰੰਤੂ ਸੱਤਾਧਾਰੀ ਧਿਰ ਵੱਲੋਂ ਉਸ ਨੂੰ ਰੋਕਣ ਦਾ ਕੋਈ ਯਤਨ ਨਹੀਂ ਕੀਤਾ ਗਿਆ। ਸਗੋਂ ਇੱਕ ਚੀਜ਼ ਕਰਦੇ ਆ, ਇਹ ਨੈੱਟ ਬੰਦ ਕਰ ਦਿੰਦੇ ਆ, ਤਾਂ ਜੋ ਉੱਥੋਂ ਦੀਆਂ ਘਟਨਾਵਾਂ ਜਿਹੜੀਆਂ ਉਹ ਬਾਹਰ ਕਿਸੇ ਨਾਲ ਵੀ ਸਾਂਝਾ ਨਾ ਕਰ ਸਕਣ। ਇਹੀ ਕਿਸਾਨ ਅੰਦੋਲਨ ਦੇ ਵਿੱਚ ਹੋਇਆ ਸੀ, ਇਹੀ ਜੰਮੂ ਐਂਡ ਕਸ਼ਮੀਰ ਦੇ ਵਿੱਚ ਹੋਇਆ ਸੀ, ਇਹੀ ਦੇਸ਼ ਦੇ ਵਿੱਚ ਸਭ ਪਾਸੇ ਹੋ ਰਿਹਾ। ਜਿੱਥੇ ਇਹਨਾਂ ਨੂੰ ਲੱਗਦਾ ਹੈ ਕਿ ਸਾਡੇ ਖਿਲਾਫ ਸੋਸ਼ਲ ਮੀਡੀਆ ਦੇ ਉੱਪਰ ਖਬਰਾਂ ਜਾਣਗੀਆਂ, ਉੱਥੇ ਹੀ ਇਹ ਨੈੱਟ ਬੰਦ ਕਰ ਦਿੰਦੇ ਆ, ਇੰਟਰਨੈਟ ਸੇਵਾਵਾਂ ਨੂੰ ਠੱਪ ਕਰ ਦਿੰਦੇ ਆ। 4 ਦਿਨ ਪਹਿਲਾਂ ਕਾਂਗਰਸ ਪਾਰਟੀ ਦੇ ਜਿਹੜੇ ਸਾਰੇ ਖਾਤੇ ਆ, ਉਹ ਫਰੀਜ਼ ਕਰ ਦਿੱਤੇ ਜਾਂਦੇ ਆ। ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਮਨੀਸ਼ ਸਿਸੋਦੀਆ ਪਹਿਲਾਂ ਤੋਂ ਹੀ ਜੇਲ੍ਹ ਵਿੱਚ ਬੰਦ ਨੇ ਤੇ ਜਿਹੜਾ ਮੇਨ ਅਕਿਊਜ਼ ਹੈ, ਉਹ ਤੋਂ ਬੌਂਡ ਲੈ ਕੇ ਉਹਨੂੰ ਸਰਕਾਰੀ ਗਵਾਹ ਹੈ ਜਿਹੜਾ, ਇਲੈਕਟੋਰਲ ਬੌਂਡ ਲੈ ਕੇ ਸਰਕਾਰੀ ਗਵਾਹ ਬਣਾ ਦਿੱਤਾ ਜਾਂਦਾ ਹੈ। ਇਲੈਕਟੋਰਲ ਬੌਂਡ ਰਾਹੀਂ ਦਿੱਤੀ ਰਿਸ਼ਵਤ ਦੀ ਜੋ ਵੀ ਲਿਸਟ ਹੈ, ਉਹ ਸਾਰੀ ਜਨਤਾ ਦੇ ਸਾਹਮਣੇ ਆ ਚੁੱਕੀ ਹੈ। ਫਿਰ ਆਪਾਂ ਕਿਹੜੇ ਪਾਸਿਓਂ ਆਖਦੇ ਹਾਂ ਕਿ ਆਪਾਂ ਡੈਮੋਕ੍ਰੇਸੀ ਦੇ ਵਿੱਚ ਰਹਿੰਦੇ ਹਾਂ? ਕਸ਼ਮੀਰ ਦੇ ਵਿੱਚ ਧਾਰਾ 370 ਤੋੜਨ ਦੇ ਨਾਂ ਤੇ ਲੋਕਾਂ ਦਾ ਦਮਨ ਕੀਤਾ ਜਾਂਦਾ ਹੈ, ਉਹਨਾਂ ਦੀ ਆਵਾਜ਼ ਦਬਾਈ ਜਾਂਦੀ ਹੈ, ਉਹਨਾਂ ਨਾਲ ਧੱਕਾ ਕੀਤਾ ਜਾਂਦਾ ਹੈ। ਜੇ ਆਪਾਂ ਇਹ ਸਾਰੀਆਂ ਚੀਜ਼ਾਂ ਦੇਖ ਕੇ ਵੀ ਚੁੱਪ ਹਾਂ, ਤਾਂ ਫਿਰ ਆਪਾਂ ਇਹੋ ਜਿਹੇ ਰਾਜ ਦੇ ਕਾਬਲ ਹਾਂ। ਨਹੀਂ ਤਾਂ ਮੇਰੇ ਵਾਂਗ ਤੁਹਾਨੂੰ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਜਾਂ ਕਿਸੇ ਹੋਰ ਪਲੇਟਫਾਰਮ ਤੋਂ ਆਵਾਜ਼ ਹੈ ਜਿਹੜੀ ਉਹ ਬੁਲੰਦ ਕਰਨੀ ਚਾਹੀਦੀ ਹੈ। ਪੰਜਾਬ ਦੇ ਕਿਸਾਨ ਖਨੌਰੀ ਅਤੇ ਜਿਹੜਾ ਸ਼ੰਭੂ ਬਾਰਡਰ ਹੈ, ਉਹਨਾਂ ਤੇ ਧਰਨੇ ਤੇ ਬੈਠੇ ਹੈ। 2020 ਸਮੇਂ ਕਿਸਾਨ ਅੰਦੋਲਨ ਹੋਇਆ, ਉਸ ਦੇ ਵਿੱਚ ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਕੀਤਾ। ਪਹਿਲਾਂ ਬਿੱਲ ਸੀ ਜਿਹੜੇ ਉਹ ਰਿਪੀਲ ਕੀਤੇ, ਉਸ ਤੋਂ ਬਾਅਦ ਕਿਸਾਨਾਂ ਨਾਲ ਵਾਅਦਾ ਕੀਤਾ ਕਿ MSP ਤੇ ਸਾਰੀਆਂ ਫਸਲਾਂ ਦੀ ਖਰੀਦ ਦਾ ਕਾਨੂੰਨ ਬਣਾਇਆ ਜਾਵੇਗਾ, ਜੋ ਪੂਰੇ ਦੇਸ਼ ਲਈ, ਦੇਸ਼ ਦੇ ਕਿਸਾਨਾਂ ਲਈ ਲਾਗੂ ਹੋਵੇਗਾ। ਪਰੰਤੂ ਬਾਅਦ ਦੇ ਵਿੱਚ ਸਰਕਾਰ ਇਸ ਗੱਲ ਤੋਂ ਫਿਰ ਜਾਂਦੀ ਹੈ, ਮੁੱਕਰ ਜਾਂਦੀ ਹੈ। ਪੰਜਾਬ ਦੇ ਕਿਸਾਨ ਸ਼ੰਭੂ ਬਾਰਡਰ ਤੇ ਅਤੇ ਖਨੌਰੀ ਬਾਰਡਰ ਤੇ ਧਰਨੇ ਤੇ ਬੈਠੇ ਹੈ ਤੇ ਉਹਨਾਂ ਵੱਲ, ਉਹਨਾਂ ਤੇ ਲਾਠੀਆਂ ਬਰਸਾਈਆਂ ਜਾਂਦੀਆਂ, ਉਹਨਾਂ ਨਾਲ ਧੱਕਾ ਕੀਤਾ ਜਾਂਦਾ ਹੈ, ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸ਼ੁਭਕਰਨ ਨਾਂ ਦੇ ਨੌਜਵਾਨ, ਪੰਜਾਬੀ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਸ਼ਹੀਦ ਹੋ ਜਾਂਦੇ ਆ ਉਹ ਉਸ ਦੌਰਾਨ, ਕਿਉਂਕਿ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਜਾਂਦਾ। ਫਿਰ ਆਪਾਂ ਕਿਹੜੇ ਮੂੰਹ ਨਾਲ ਕਹਿੰਦੇ ਹਾਂ ਕਿ ਆਪਾਂ ਡੈਮੋਕ੍ਰੇਸੀ ਦੇ ਵਿੱਚ ਰਹਿੰਦੇ ਹਾਂ? ਕੋਈ ਵੀ ਆਵਾਜ਼ ਉਠਾਵੇ, ਕੋਈ ਸੁਣਨ ਵਾਲਾ ਨਹੀਂ। ਕਦੇ NRC, ਕਦੇ CAA, ਕਦੇ ਨੋਟਬੰਦੀ, ਕਦੇ ਮਨ ਕੀ ਬਾਤ। ਕੋਈ ਵੀ ਗੱਲ, ਕੋਈ ਵੀ ਮੁੱਦਾ ਇੱਦਾਂ ਦਾ ਨਹੀਂ ਜਿਸ ਤੇ ਲੋਕਾਂ ਨੇ ਰੌਲਾ ਨਾ ਪਾਇਆ ਹੋਵੇ ਅਤੇ ਉਹਨਾਂ ਦੀ ਗੱਲ ਸੁਣੀ ਗਈ ਹੋਵੇ। ਸਿਰਫ ਇੱਕ ਕਿਸਾਨ ਅੰਦੋਲਨ ਇੱਦਾਂ ਦਾ ਹੋਇਆ ਕਿ ਕਿਸਾਨਾਂ ਨੇ ਆਪਣੇ ਜ਼ੋਰ ਨਾਲ ਸੈਂਟਰ ਤੋਂ ਆਪਣੀ ਮੰਗ ਮਨਵਾਈ ਹੈ। ਹੁਣ ਆਪਾਂ ਕਿਵੇਂ ਆਖਦੇ ਹਾਂ ਕਿ ਦੇਸ਼ ਡੈਮੋਕ੍ਰੇਸੀ ਦੇ ਵਿੱਚ ਰਹਿੰਦੇ ਹਾਂ? ਭਾਰਤ ਦੇ ਜਿਹੜੇ ਚੋਣ ਕਮਿਸ਼ਨਰ ਹੁੰਦੇ ਆ, ਉਹਨਾਂ ਦੀ ਚੋਣ ਵੇਲੇ ਪਹਿਲਾਂ ਤਿੰਨ ਵਿਅਕਤੀਆਂ ਦਾ ਪੈਨਲ ਹੁੰਦਾ ਸੀ: ਵਿਰੋਧੀ ਧਿਰ ਦਾ ਨੇਤਾ, ਸੱਤਾਧਾਰੀ ਧਿਰ ਦਾ ਨੇਤਾ ਅਤੇ ਸੁਪਰੀਮ ਕੋਰਟ ਦੇ ਆਨਰੇਬਲ ਸੁਪਰੀਮ ਕੋਰਟ ਦੇ ਮੁੱਖ ਜੱਜ। ਇੱਕ ਬਿੱਲ ਲਿਆ ਕੇ ਆਨਰੇਬਲ ਚੀਫ ਜੱਜ ਨੂੰ ਉੱਥੋਂ ਹਟਾ ਦਿੱਤਾ ਜਾਂਦਾ ਹੈ ਅਤੇ ਉਹਨਾਂ ਦੀ ਥਾਂ ਤੇ ਇੱਕ ਯੂਨੀਅਨ ਮਿਨਿਸਟਰ ਸੱਤਾਧਾਰੀ ਧਿਰ ਦਾ ਹੋਰ ਲੈ ਲਿਆ ਜਾਂਦਾ। ਫਿਰ ਆਪਾਂ ਫੇਅਰ ਚੋਣਾਂ ਕਿੱਦਾਂ ਆਖਾਂਗੇ, ਜਦੋਂ ਤੱਕ ਕਿਸੇ ਦੇਸ਼ ਦੇ ਵਿੱਚ ਫੇਅਰ ਚੋਣਾਂ ਨਹੀਂ ਹੁੰਦੀਆਂ? ਸਭ ਤੋਂ ਵੱਧ ਅੱਜ ਖਤਰੇ ਦੇ, ਆਪਣੇ ਵਾਸਤੇ ਖਤਰੇ ਦੀ ਚੀਜ਼ ਹੈਗੀ ਹੈ EVM। ਆਪਣੇ ਆਪਣੇ ਮਾਧਿਅਮ ਰਾਹੀਂ ਇਸ ਖਿਲਾਫ ਆਵਾਜ਼ ਉਠਾਓ ਤਾਂ ਜੋ ਚੋਣਾਂ ਫਰੀ ਐਂਡ ਫੇਅਰ ਹੋ ਸਕਣ। ਕਿਸੇ ਦੀ ਵੀ ਸਰਕਾਰ ਆਵੇ, ਕੋਈ ਦਿੱਕਤ ਨਹੀਂ, ਪਰੰਤੂ ਲੋਕਤੰਤਰ ਸਵਸਥ ਰਹਿਣਾ ਚਾਹੀਦਾ। ਮੇਰੀਆਂ ਗੱਲਾਂ ਤੇ ਧਿਆਨ ਨਾਲ ਸੋਚਣਾ ਜ਼ਰੂਰ। ਜੇ ਇਹਨਾਂ ਚੋਂ ਕਿਸੇ ਖਾਸ ਵਿਸ਼ੇ ਤੇ ਤੁਸੀਂ ਵੀਡੀਓ ਚਾਹੁੰਦੇ ਹੋ ਤਾਂ ਮੈਨੂੰ ਕਮੈਂਟਾਂ 'ਚ ਦੱਸ ਸਕਦੇ ਹੋ। ਅਗਲੀ ਵੀਡੀਓ ਆਪਾਂ ਉਸੇ ਵਿਸ਼ੇ 'ਚ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ। ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।